ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਆਹ ਤੁਸੀਂ ਮੋਟਰਸਾਈਕਲ ਦੇਖ ਰਹੇ ਹੋ, ਇਹ ਸਾਰੇ ਬੈਂਕ ਵੱਲੋਂ ਰਿਕਵਰ ਕੀਤੇ ਹੋਏ ਨੇ। ਜਿਨ੍ਹਾਂ ਦੀਆਂ ਕਿਸ਼ਤਾਂ ਟੁੱਟ ਜਾਂਦੀਆਂ ਨੇ, ਟਾਈਮ 'ਤੇ ਭਰੀਆਂ ਨਹੀਂ ਜਾਂਦੀਆਂ, ਉਹ ਬੈਂਕ ਵਾਲੇ ਚੱਕ ਲਿਆਉਂਦੇ ਨੇ। ਉਸ ਤੋਂ ਬਾਅਦ ਆ ਨਿਲਾਮੀ 'ਚ ਲਿਆਉਂਦੇ ਨੇ। ਇਹ ਸਾਰੇ ਮੋਟਰਸਾਈਕਲ ਖੜ੍ਹੇ ਆ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਹੌਰ 'ਚ। ਇੱਥੇ ਬੋਲੀ ਲੱਗੀ ਸੀ ਦਸੰਬਰ ਨੂੰ, ਦਸੰਬਰ ਦੀ 12-13 ਤਰੀਕ ਦੇ ਵਿੱਚ, ਅਤੇ ਉਦੋਂ ਇਹ ਸਾਰੇ ਨਿਲਾਮ ਕੀਤੇ ਗਏ ਸੀ। ਉਹਦੇ ਗੱਡੀਆਂ ਦੀ ਬੋਲੀ ਸੀ ਅਤੇ ਅਗਲੀ ਬੋਲੀ ਹੈ ਜਿਹੜੀ, ਉਹ ਵੀ ਤੁਹਾਨੂੰ ਦੱਸਾਂਗੇ ਕਿੰਨੀ ਤਰੀਕ ਨੂੰ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਬਿਲਕੁਲ ਨਵੀਂ ਐਕਟਿਵਾ ਸਕੂਟਰੀ ਖੜ੍ਹੀ ਹੈ, ਜਿਵੇਂ ਪਿੱਛੇ ਉਹ ਐਕਟਿਵਾ ਖੜ੍ਹੀਆਂ ਦੋ, ਅਤੇ ਐਕਟਿਵਾ, ਸਕੂਟਰੀ, ਮੋਟਰਸਾਈਕਲ ਨਵੇਂ ਤੋਂ ਨਵੇਂ ਸੰਦ ਨੇ ਜਿਹੜੇ ਉੱਚੇ ਮਾਡਲ ਸੰਦ ਹੀ ਬੈਂਕ ਕੋਲੇ ਹੁੰਦੇ ਨੇ, ਪੁਰਾਣਾ ਮਾਡਲ ਕੋਈ ਨਹੀਂ ਹੁੰਦਾ। ਆਹ ਸਕੂਟਰੀਆਂ ਬਿਲਕੁਲ ਨਵੀਆਂ ਨੇ। ਇਹ 30,000 ਤੋਂ ਬੋਲੀ ਸ਼ੁਰੂ ਹੋ ਜਾਂਦੀ ਹੈ, 25-30 ਤੋਂ। 20,000 ਰੁਪਇਆ ਤੁਹਾਨੂੰ ਪਹਿਲਾਂ ਐਡਵਾਂਸ 'ਚ ਜਮ੍ਹਾਂ ਕਰਾਉਣਾ ਪੈਂਦਾ। ਜੇ ਕੋਈ ਤੁਸੀਂ ਚੀਜ਼ ਖਰੀਦ ਲੈਂਦੇ ਹੋ ਤਾਂ 20,000 ਰੁਪਏ ਵਿੱਚੋਂ ਕੱਟ ਲੈਣਗੇ ਅਤੇ ਨਹੀਂ 20,000 ਤੁਹਾਨੂੰ ਵਾਪਸ ਕਰ ਦੇਣਗੇ, ਐਂਟਰੀ ਵਾਸਤੇ ਹੁੰਦਾ ਉਹ। ਅਤੇ ਆਹ ਮੋਟਰਸਾਈਕਲ ਆ ਜਿਹੜਾ ਬਿਲਕੁਲ ਨਵਾਂ, ਬਿਲਕੁਲ ਹੋਂਡਾ ਸਾਈਨ, ਅਤੇ ਇੱਧਰ ਸਪਲੈਂਡਰ ਖੜ੍ਹਾ, ਬਿਲਕੁਲ ਨਵੇਂ ਮੋਟਰਸਾਈਕਲ ਹੁੰਦੇ ਆ ਇਹ। ਅਤੇ ਪਿੰਡ ਗਹੌਰ, ਜ਼ਿਲ੍ਹਾ ਲੁਧਿਆਣਾ। ਸਾਰੇ ਮੋਟਰਸਾਈਕਲ ਦੀ ਕੰਡੀਸ਼ਨ ਪੂਰੀ ਚੰਗੀ ਹੁੰਦੀ ਆ। ਇੱਥੇ ਜ਼ਿਆਦਾਤਰ ਮੋਟਰਸਾਈਕਲ ਹੀਰੋ ਹੋਂਡੇ ਵਾਲਿਆਂ ਦੇ ਨੇ, ਬਜਾਜ ਵਾਲਿਆਂ ਦੇ ਬਹੁਤ ਘੱਟ ਨੇਗੇ। ਸਪਲੈਂਡਰ ਜ਼ਿਆਦਾ ਮਿਲ ਜਾਣਗੇ ਤੁਹਾਨੂੰ। ਅਤੇ ਜਿਵੇਂ ਆਹ ਖੜ੍ਹਾ FZ ਜਾਂ ਕੁਛ ਇੱਦਾਂ ਦਾ ਮੋਟਰਸਾਈਕਲ ਆ ਸਪੋਰਟਸ, ਅਤੇ ਆਹ ਸਪਲੈਂਡਰ ਬਿਲਕੁਲ ਨਵਾਂ, ਇੱਕ ਇਹਦੇ ਨਾਲ ਬਲੈਕ ਸਪਲੈਂਡਰ ਖੜ੍ਹਾ। ਆਹ ਮੋਟਰਸਾਈਕਲ 24 ਮਾਡਲ ਹੋਊਗਾ ਘੱਟ ਤੋਂ ਘੱਟ। ਅਤੇ ਆਹ ਮੋਟਰਸਾਈਕਲ ਖੜ੍ਹਾ ਦੇਖ ਲਓ, CD ਪੁਰਾਣੀ ਸ਼ੇਪ ਦੇ ਵਿੱਚ, ਆਹ ਵੀ ਨਵਾਂ ਹੋਂਡਾ ਨਿਊ। ਸਾਰੇ ਮੋਟਰਸਾਈਕਲ ਇਹ ਨੇ ਬਈ ਵਿਕਾਊ, ਸਕੂਟਰੀਆਂ ਵੀ ਵਿਕਾਊ ਨੇ। ਬਾਈਆਂ ਦਾ ਨੰਬਰ ਦਿੱਤਾ ਹੋਇਆ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ। ਜਿਹੜੇ ਬੰਦੇ ਨੇ ਅਗਲੀ ਬੋਲੀ 'ਤੇ ਜਾਣਾ, ਪਾਰਟੀਸਪੇਟ ਕਰਨਾ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਆ। ਕਾਪੀ ਕਾਗਜ਼ ਪੂਰੇ ਮਿਲਣਗੇ, ਲੋਨ ਵੀ ਹੋ ਜੂਗਾ ਇਹਨਾਂ 'ਤੇ। ਜੇ ਤੁਸੀਂ ਕਿਸ਼ਤਾਂ ਕਰਾਉਣੀਆਂ ਨੇ, ਕਿਸ਼ਤਾਂ ਵੀ ਹੋ ਜਾਣਗੀਆਂ। ਜਿੱਦੇ ਤੁਸੀਂ ਮੋਟਰਸਾਈਕਲ ਸਕੂਟਰ ਖਰੀਦ ਲਿਆ, ਉਸ ਤੋਂ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਇਹਨੂੰ ਲਿਆਉਣਾ ਲਾਜ਼ਮੀ ਆ।